ਇਸ ਕਹਾਣੀ ਦਾ ਮੁੱਖ ਨੇਮ ਹੈ ਔਖੇ ਸਮੇਂ ਵਿੱਚ ਕਦੇ ਹਾਰ ਨਾ ਮੰਨੋ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਵੱਡਾ ਬਾਦਸ਼ਾਹ ਰਹਿੰਦਾ ਸੀ ਅਤੇ ਉਹ ਹਰ ਰੋਜ਼ ਹੀ ਆਪਣੇ ਪਿੰਡ ਵਿੱਚ ਪੈਂਦੇ ਤਲਾਬ 'ਤੇ ਦੁਪਹਿਰ ਨੂੰ ਨਹਾਉਣ ਲਈ ਜਾਇਆ ਕਰਦਾ ਸੀ ਅਤੇ ਉਸ ਤਲਾਬ ਦੇ ਲਾਗੇ ਹੀ ਇੱਕ ਬਹੁਤ ਵੱਡਾ ਦਰੱਖਤ ਸੀ, ਜਿਸ ਦੀਆਂ ਜੜ੍ਹਾਂ ਵਿੱਚ ਇੱਕ ਸੱਪ ਰਹਿੰਦਾ ਸੀ ਅਤੇ ਉਸ ਦਰੱਖਤ ਦੇ ਉੱਤੇ ਇੱਕ ਕਾਂ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਪਰ ਕਾਂ ਉਸ ਸੱਪ ਤੋਂ ਬੜਾ ਹੀ ਪਰੇਸ਼ਾਨ ਸੀ, ਕਿਉਂਕਿ ਸੱਪ ਉਸ ਦੇ ਸਾਰੇ ਹੀ ਬੱਚੇ ਖਾ ਜਾਂਦਾ ਸੀ ਅਤੇ ਕਾਂ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ। ਉਹ ਚਾਹੁੰਦਾ ਸੀ ਕਿ ਜਾਂ ਤਾਂ ਸੱਪ ਨੂੰ ਕਿਸੇ ਤਰ੍ਹਾਂ ਮਾਰਿਆ ਜਾਵੇ ਜਾਂ ਫਿਰ ਇਸ ਨੂੰ ਇੱਥੋਂ ਕਿਸੇ ਤਰ੍ਹਾਂ ਭਜਾਇਆ ਜਾਵੇ। ਫਿਰ ਉਸ ਨੇ ਇੱਕ ਦਿਨ ਵਿਉਂਤ ਬਣਾਈ ਕਿ ਮੈਂ ਇਸ ਸੱਪ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਤੈਨੂੰ ਸੋਨੇ ਦਾ ਹਾਰ ਦੇ ਦੇਊਂਗਾ, ਪਰ ਤੂੰ ਮੇਰੇ ਬੱਚੇ ਨਾ ਖਾਇਆ ਕਰ। ਫਿਰ ਇਹ ਗੱਲ ਸੱਪ ਵੀ ਮੰਨ ਗਿਆ ਅਤੇ ਉਹ ਕਾਂ ਜਦੋਂ ਵੀ ਉਸ ਦਰੱਖਤ ਉੱਤੇ ਬੈਠਦਾ ਤੇ ਉਹ ਕਾਂ ਨਾਲ ਇੱਕੋ ਹੀ ਗੱਲ ਕਰਦਾ ਰਹਿੰਦਾ ਕਿ ਤੂੰ ਮੇਰੇ ਬੱਚੇ ਨਾ ਖਾਇਆ ਕਰ, ਮੈਂ ਤੈਨੂੰ ਕੁਛ ਸਮੇਂ ਵਿੱਚ ਹੀ ਇੱਕ ਸੋਨੇ ਦਾ ਹਾਰ ਲਿਆ ਕੇ ਦੇ ਦੇਵਾਂਗਾ। ਫਿਰ ਇੱਕ ਦਿਨ ਬਾਦਸ਼ਾਹ ਉਸ ਤਲਾਬ ਵਿੱਚ ਦੁ ਦੁਪਹਿਰ ਨੂੰ ਨਹਾਉਣ ਲਈ ਆਇਆ ਅਤੇ ਉਸ ਨੇ ਆਪਣੇ ਕੱਪੜੇ ਅਤੇ ਉਹ ਸੋਨੇ ਦਾ ਹਾਰ ਲਾਹ ਕੇ ਜਦੋਂ ਕਿਨਾਰੇ 'ਤੇ ਰੱਖਿਆ ਅਤੇ ਕਾਂ ਦੇਖ ਰਿਹਾ ਸੀ। ਕਾਂ ਉਸ ਕਿਨਾਰੇ 'ਤੇ ਆਇਆ ਅਤੇ ਉਸ ਦਾ ਸੋਨੇ ਦਾ ਹਾਰ ਚੁੱਕ ਕੇ ਲੈ ਗਿਆ। ਪਰ ਇਹ ਉਹ ਬਾਦਸ਼ਾਹ ਸਭ ਕੁਝ ਦੇਖ ਰਿਹਾ ਸੀ ਅਤੇ ਉਸ ਕਾਂ ਨੇ ਉਹ ਸੋਨੇ ਦਾ ਹਾਰ ਚੁੱਕਿਆ ਅਤੇ ਉਸ ਸੱਪ ਕੋਲ ਚਲੇ ਗਿਆ ਅਤੇ ਸੱਪ ਨੂੰ ਦੇ ਦਿੱਤਾ, ਜਿਸ ਕਰਕੇ ਸੱਪ ਬੜਾ ਹੀ ਖੁਸ਼ ਹੋ ਗਿਆ, ਕਿਉਂਕਿ ਉਹ ਸੋਨੇ ਦਾ ਹਾਰ ਬਹੁਤ ਹੀ ਕੀਮਤੀ ਸੀ। ਪਰ ਇਹ ਸਭ ਕੁਝ ਉਹ ਬਾਦਸ਼ਾਹ ਦੇਖ ਰਿਹਾ ਸੀ। ਫਿਰ ਉਹ ਬਾਦਸ਼ਾਹ ਉੱਥੋਂ ਤਲਾਬ ਵਿੱਚੋਂ ਬਾਹਰ ਨਿਕਲਿਆ ਅਤੇ ਆਪਣੇ ਕੱਪੜੇ ਪਾ ਕੇ ਫਿਰ ਆਪਣੇ ਦਰਬਾਰ ਵਿੱਚ ਵਾਪਸ ਚਲੇ ਗਿਆ ਅਤੇ ਉੱਥੇ ਆਪਣੇ ਚੌਕੀਦਾਰਾਂ ਨੂੰ ਇਹ ਸਾਰੀ ਹੀ ਕਹਾਣੀ ਦੱਸੀ ਅਤੇ ਫਿਰ ਉਹ ਚੌਕੀਦਾਰਾਂ ਨੂੰ ਲੈ ਕੇ ਉਸ ਦਰੱਖਤ ਦੇ ਕੋਲ ਆ ਗਿਆ ਅਤੇ ਉਹਨਾਂ ਨੇ ਉਸ ਸੱਪ ਨੂੰ ਉਸ ਖੁੱਡ ਵਿੱਚੋਂ ਕੱਢਿਆ ਅਤੇ ਉਸ ਨੂੰ ਮਾਰ ਦਿੱਤਾ ਤੇ ਆਪਣੇ ਸੋਨੇ ਦਾ ਹਾਰ ਵਾਪਸ ਲੈ ਲਿਆ। ਸਿੱਖਿਆ ਸਾਨੂੰ ਇਸ ਕਹਾਣੀ ਵਿੱਚ ਇਹੀ ਮਿਲਦੀ ਹੈ ਕਿ ਕਾਂ ਨੇ ਜਿੱਦਾਂ ਔਖੇ ਸਮੇਂ ਵਿੱਚ ਵੀ ਕਦੇ ਹਾਰ ਨਹੀਂ ਮੰਨੀ, ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।